ਅੱਜ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ J B T ਪ੍ਰਾਇਮਰੀ ਸਕੂਲ ਨੰਗਲ ਵਿਖੇ ਚਾਇਲਡ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਸ ਵਿੱਚ ਸਕੂਲ ਦੇ ਲਗਭਗ ਸੌ ਦੇ ਕਰੀਬ ਵਿਦਿਆਰਥੀਆਂ ਦਾ ਫ੍ਰੀ ਦੰਦਾਂ ਦਾ ਚੈੱਕਅਪ ਅਤੇ ਫ੍ਰੀ ਡੈਂਟਲ ਕਿੱਟਾਂ ਤੇ ਦਵਾਈਆਂ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਸਕੂਲ ਨੂੰ ਪੱਖੇ ਅਤੇ ਸਕੂਲ ਦੀ ਜ਼ਰੂਰਤ ਦੇ ਹਿਸਾਬ ਨਾਲ ਹੋਰ ਵੀ ਜ਼ਰੂਰਤ ਦਾ ਸਮਾਨ ਸਕੂਲ ਨੂੰ ਮੁਹੱਈਆ ਕਰਵਾਇਆ ਗਿਆ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਰੋਟਰੀ ਕਲੱਬ ਦੇ ਮੈਂਬਰ ਡਾਕਟਰ ਨਿਸ਼ਚਲ ਸ਼ਰਮਾ ਅਤੇ ਦੰਦਾਂ ਦੀ ਡਾਕਟਰ ਸਾਕਸ਼ੀ ਸਹਾਨੀ ਵੱਲੋਂ ਬੱਚਿਆਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਅਤੇ ਬੱਚਿਆਂ ਨੂੰ ਸਕੂਲ ਅਤੇ ਘਰ ਦੇ ਵਿੱਚ ਧਿਆਨ ਰੱਖਣ ਵਾਲੀ ਜ਼ਰੂਰੀ ਗੱਲਾਂ ਬਾਰੇ ਜਾਣਕਾਰੀ ਵੀ ਦਿੱਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਲੱਬ ਦੇ ਪ੍ਰਧਾਨ ਪਰਵੇਜ਼ ਸੋਨੀ ਜੀ ਨੇ ਕਿਹਾ ਕਿ ਰੋਟਰੀ ਕਲੱਬ ਭਾਖੜਾ ਨੰਗਲ ਨੇ ਹਮੇਸ਼ਾ ਹੀ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਯੋਗਦਾਨ ਪਾਇਆ ਹੈ ਤੇ ਸਮੇਂ-ਸਮੇਂ ਤੇ ਇਲਾਕੇ ਵਿੱਚ ਸਮਾਜ ਭਲਾਈ ਦੇ ਕੰਮਾਂ ਨੂੰ ਲੈ ਕੇ ਕਲੱਬ ਦੁਆਰਾ ਅਜਿਹੇ ਉਪਰਾਲੇ ਕੀਤੇ ਜਾਂਦੇ ਹਨ। ਉਹਨਾਂ ਦੱਸਿਆ ਕਿ ਛੋਟੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਮੈਡੀਕਲ ਦੇ ਨਾਲ ਜੁੜੀਆਂ ਮੁੱਢਲੀ ਸਿੱਖਿਆ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਜਿਸ ਨਾਲ ਉਹ ਆਪਣੇ ਆਪ ਨੂੰ ਸਵੱਛ ਅਤੇ ਤੰਦਰੁਸਤ ਰੱਖ ਸਕਦੇ ਨੇ। ਉਹਨਾਂ ਸਕੂਲ ਦੇ ਹੈੱਡ ਮੈਡਮ ਤੇ ਸਟਾਫ ਦੀ ਤਾਰੀਫ ਕਰਦਿਆਂ ਕਿਹਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਸਕੂਲ ਦੇ ਸਾਰੇ ਸਿਸਟਮ ਨੂੰ ਸੁਚੱਜੇ ਢੰਗ ਨਾਲ ਮੈਨੇਜ ਕੀਤਾ ਹੈ, ਸਾਰਾ ਸਕੂਲ ਦਾ ਸਟਾਫ ਵਧਾਈ ਦਾ ਪਾਤਰ ਹੈ। ਇਸ ਮੌਕੇ ਤੇ ਕਲੱਬ ਦੇ ਸੈਕਟਰੀ ਬਲਜਿੰਦਰ ਸਿੰਘ, ਸੀਨੀਅਰ ਮੈਂਬਰ ਤੇ ਕਲੱਬ ਟ੍ਰੇਨਰ ਪ੍ਰਦੀਪ ਸੋਨੀ, ਨਰੇਸ਼ ਅਰੋੜਾ, ਜੀਤ ਰਾਮ ਸ਼ਰਮਾ, ਪ੍ਰਵੀਨ ਅੰਸਾਰੀ, ਵਿਨਾਲ ਸੇਠ, ਯੋਗੇਸ਼ ਨਾਗਪਾਲ, ਰਿਤੇਸ਼ ਗੌਤਮ, ਅਮਨ ਬਜਾਜ ਆਦਿ ਮੈਂਬਰ ਹਾਜ਼ਰ ਸਨ।
ਸਿੰਘ ਜੀ, ਰੋਟਰੀ ਕਲੱਬ ਤੋਂ ਆਏ ਸੀਨੀਅਰ ਮੈਂਬਰਸ ਨਰੇਸ਼ ਅਰੋੜਾ ਜੀ, ਪ੍ਰਦੀਪ ਸੋਨੀ ਜੀ, ਜੀਤ ਰਾਮ ਸ਼ਰਮਾ ਜੀ, ਪ੍ਰਵੀਨ ਅੰਸਾਰੀ ਜੀ, ਉਚੇਚਾ ਡੈਂਟਲ ਚੈੱਕਅਪ ਕਰਨ ਆਏ ਡਾਕਟਰ ਸਾਕਸ਼ੀ ਜੀ, ਸਮੂਹ ਸਕੂਲ ਦੀ। ਸਾਫ਼ ਰੱਖਾਂਗੇ, ਵਾਸ਼ ਕਰਾਂਗੇ, ਧੋਵਾਂਗੇ ਤਾਂ ਸਾਡੀਆਂ ਤਕਰੀਬਨ ਸਾਰੀ ਬਿਮਾਰੀਆਂ ਠੀਕ ਹੋ ਸਕਦੀਆਂ ਹੈ, ਲੱਗਣਗੀਆਂ ਹੀ ਨਹੀਂ ਔਰ ਸਾਡੀ ਸਿਹਤ ਠੀਕ ਰਹਿ ਸਕਦੀ ਹੈ। ਹੱਥ ਧੋਣ ਦਾ ਜੋ ਮੇਨ ਨਿਯਮ ਹੈ, ਆਪਾਂ ਨੂੰ ਹੱਥ ਕਦੋਂ ਧੋਣੇ ਹੈ, ਕਿਵੇਂ ਧੋਣੇ ਹੈ, ਇਹ ਇੱਕ ਬਹੁਤ ਬੜੀ ਕਲਾ ਹੈ। ਅਸੀਂ ਸਿੰਪਲੀ ਪਾਣੀ 'ਚ ਹੱਥ ਧੋ ਕੇ ਆ ਜਾਂਦੇ ਹਾਂ। ਨੰਬਰ ਇੱਕ ਹੈ ਨਾ, ਇੱਦਾਂ ਤਾਂ ਸਾਰੇ ਧੋ ਲੈਂਦੇ ਆ, ਫਿਰ ਆਪਾਂ ਸਾਫ਼ ਕਰ ਲੈਂਦੇ ਆ। ਦੂਸਰਾ ਆਹ ਚੀਜ਼ ਪਿੱਛੇ ਇਸ ਤਰ੍ਹਾਂ ਦੋਨਾਂ ਹੱਥਾਂ 'ਚ ਹੈ ਨਾ, ਦੋ। ਤੀਸਰਾ ਆਹ ਚੀਜ਼ ਜਿਹੜੇ ਆ ਵਿਚਾਲੇ ਹੈ ਚੰਗੀ ਤਰ੍ਹਾਂ। ਚੌਥਾ ਆਹ ਚੀਜ਼ ਦੋਨਾਂ ਹੱਥਾਂ 'ਚ।
ਹੈ ਨਾ? ਪੰਜਵਾਂ, ਅੰਗੂਠੇ, ਕੱਲੀ ਕੱਲੀ ਉਂਗਲ ਇਸ ਤਰ੍ਹਾਂ, ਹਰ ਚੀਜ਼। ਛੇਵਾਂ, ਕਲਾਈਆਂ ਇੱਥੇ, ਠੀਕ ਹੈ? ਸੱਤਵਾਂ, ਅੱਗੇ ਦੇ ਜਿਹੜੇ।
ਕਲਾਸ ਤੇ ਬਿਲੋ ਪਾਵਰਟੀ ਲਾਈਨ ਦੇ ਫੈਮਿਲੀ ਦੇ ਬੱਚੇ ਪੜ੍ਹਨ ਆਉਂਦੇ ਨੇ। ਪਰ ਇੱਕ ਗੱਲ ਦੇਖ ਕੇ ਬਹੁਤ ਖੁਸ਼ੀ ਹੁੰਦੀ ਸੀ ਕਿ ਤੁਸੀਂ ਬੱਚਿਓ, ਤੁਹਾਡੇ ਪੇਰੈਂਟਸ, ਜਦੋਂ ਮੈਂ ਤੁਹਾਨੂੰ ਸਵੇਰੇ ਇੱਥੇ ਆਉਂਦੇ ਦੇਖਦੇ ਹਾਂ ਕਿ ਤੁਸੀਂ ਵੀ ਜਿਸ ਤਰ੍ਹਾਂ ਮਾਡਲ ਸਕੂਲਾਂ ਦੇ ਵਿੱਚ ਬੱਚੇ ਟਾਈ ਵਗੈਰਾ ਲਾ ਕੇ ਆਉਂਦੇ ਨੇ, ਤੁਸੀਂ ਵੀ ਹਰ ਬੱਚਾ ਉਹੀ ਇੰਪ੍ਰੈਸ਼ਨ ਨਾਲ ਟਾਈ ਲਾ ਕੇ ਆਉਂਦਾ ਕਿ ਮੈਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਮੇਨਟੇਨ ਰੱਖਣਾ ਹੈ। ਇਹ ਇੱਕ ਬਹੁਤ ਵੱਡੀ ਗੱਲ ਹੈ ਸਾਡੇ ਹਿੰਦੁਸਤਾਨ ਦੇ ਵਿੱਚ ਕਿ ਚਾਹੇ ਕੋਈ ਅਮੀਰ ਹੋਵੇ, ਚਾਹੇ ਕੋਈ ਗਰੀਬ ਹੋਵੇ, ਹਰ ਬੱਚੇ ਨੂੰ ਐਜੂਕੇਸ਼ਨ ਜੋ ਹੈ ਉਹ ਮਿਲਣੀ ਬਹੁਤ ਜ਼ਰੂਰੀ ਹੈ। ਉਸ ਦੇ ਲਈ ਜੋ ਸਾਡੀ ਸਰਕਾਰਾਂ, ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਉਹ ਸਾਰੇ ਕੰਮ ਨਹੀਂ ਕਰ ਸਕਦੇ। ਸਾਡੇ ਐਨਜੀਓ ਦਾ ਵੀ ਕੁਝ ਫਰਜ਼ ਬਣਦਾ ਕਿ ਅਸੀਂ ਸਰਕਾਰਾਂ ਦੇ ਨਾਲ ਮਿਲ ਕੇ ਸਮਾਜ ਦੇ ਵਿੱਚ ਹਰ ਵਰਗ ਦੀ ਸੇਵਾ ਕਰੀਏ। ਉਸ ਦੇ ਮੱਦੇਨਜ਼ਰ ਹੀ ਅਸੀਂ ਸਰਕਾਰਾਂ ਦੇ ਨਾਲ ਸਹਿਯੋਗ ਕਰਦੇ ਹੋਏ ਇਸ ਤਰ੍ਹਾਂ ਦੇ ਛੋਟੇ ਛੋਟੇ ਪ੍ਰੋਜੈਕਟ।
ਵੱਲੋਂ ਸਾਡੇ ਸਕੂਲ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਉਹਨਾਂ ਨੇ ਸਾਡੇ ਕੋਲ ਪਹਿਲਾਂ ਪੁੱਛਿਆ ਕਿ ਸਾਨੂੰ ਕੀ ਰਿਕੁਆਇਰਮੈਂਟ ਹੈ, ਤਾਂ ਜੋ ਵੀ ਸਾਡੇ ਕੋਲ ਸਕੂਲ ਦੇ ਰਿਕੁਆਇਰਮੈਂਟ ਸਕੂਲ ਦੀ ਬਿਹਤਰੀ ਅ, ਵਾਸਤੇ ਚਾਹੀਦੀ ਸੀ, ਤਾਂ ਉਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਸਾਡੀ ਸਾਰੀ ਰਿਕੁਆਇਰਮੈਂਟਸ ਜੋ ਹੈ ਪੂਰੀਆਂ ਕੀਤੀਆਂ ਗਈਆਂ। ਮੈਂ ਤੇ ਮੇਰਾ ਪੂਰਾ ਸਟਾਫ ਆਪਣੇ ਤਹਿ ਦਿਲ ਤੋਂ ਅਸੀਂ ਭਾਖੜਾ ਨੰਗਲ ਰੋਟਰੀ ਕਲੱਬ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਵੀ ਸਕੂਲ ਨੂੰ ਉਹ ਇਸ ਤਰ੍ਹਾਂ ਦੀ ਹੀ ਹੈਲਪ ਪ੍ਰੋਵਾਈਡ ਕਰਦੇ ਰਹਿਣਗੇ। ਸੋ thank thank you ਜੀ ਸਾਰਿਆਂ ਨੂੰ।
ਸੀਗੀ ਤੇ ਅੱਜ ਅਸੀਂ ਆਪਣੇ ਕਲੱਬ ਦੇ ਵੱਲੋਂ ਇੱਥੇ ਇਸ ਸਕੂਲ ਦੇ ਵਿੱਚ ਸਮਾਨ ਤਾਂ ਜਿਹੜਾ ਡੋਨੇਟ ਕਰ ਹੀ ਰਹੇ ਹਾਂ, ਪਰ ਜਿਸ ਤਰੀਕੇ ਨਾਲ ਸਾਡਾ ਕਲੱਬ ਹਮੇਸ਼ਾ ਹੀ ਜਿਹੜਾ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਅਗਰਸਰ ਰਹਿੰਦਾ ਹੈ, ਉਸੀ ਕੜੀ ਦੇ ਮੱਦੇਨਜ਼ਰ ਅੱਜ ਅਸੀਂ ਸਕੂਲ ਦੇ ਵਿੱਚ ਇੱਕ ਡੈਂਟਲ ਚੈੱਕਅਪ ਕੈਂਪ ਤੇ ਇੱਕ ਮੈਡੀਸਨ ਜਿਹੜਾ ਜਿਹੜਾ ਚੈੱਕਅਪ ਕੈਂਪ ਹੈ, ਉਹ ਆਰਗੇਨਾਈਜ਼ ਕਰਾਇਆ। ਤੇ ਲਗਭਗ ਜਿੰਨੀ ਸਕੂਲ ਦੀ ਜਿਹੜੀ ਸਟਰੈਂਥ ਹੈ, ਸੌ ਦੇ ਕਰੀਬ ਸਟੂਡੈਂਟਸ ਹੈ ਸਕੂਲ ਦੇ ਵਿੱਚ, ਉਹਨਾਂ ਨੂੰ ਫ੍ਰੀ ਮੈਡੀਕਲ ਜਿਹੜੀਆਂ ਡੈਂਟਲ ਕਿਟਸ ਹੈ ਉਹ ਅਵੇਲੇਬਲ ਕਰਾਈਆਂ ਤੇ ਨਾਲੇ ਬੱਚਿਆਂ ਦਾ ਸਾਰਿਆਂ ਦਾ ਫ੍ਰੀ ਜਿਹੜਾ ਡੈਂਟਲ ਚੈੱਕਅਪ ਹੈ ਉਹ ਸਾਡੇ ਕਲੱਬ ਦੇ ਵੱਲੋਂ ਕਰਵਾਇਆ ਗਿਆ। ਤੇ ਬਾਕੀ ਸਕੂਲ ਦੇ ਵਿੱਚ ਆ ਕੇ ਬੜੀ ਖੁਸ਼ੀ ਹੋਈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਕੂਲ ਦੇ ਮੈਂ ਹੈੱਡ ਮੈਡਮ ਨੂੰ ਮਿਲਿਆ, ਬਹੁਤ ਹੀ ਜ਼ਿਆਦਾ ਚੰਗੀ ਮਿਹਨਤ ਕਰ ਰਹੇ ਆ। ਔਰ ਸਕੂਲ, ਕਿਉਂਕਿ ਜੋ ਅਸੀਂ ਸਕੂਲ ਦੇ ਹਾਲਾਤ ਕਦੀ ਪਹਿਲਾਂ ਦੇਖੀਦੇ ਸੀਗੇ, ਉਹਦੇ ਨਾਲੋਂ ਸਕੂਲ ਅੱਜ ਬਹੁਤ ਜ਼ਿਆਦਾ ਤਰੱਕੀ ਕਰ ਚੁੱਕਿਆ ਹੈ। ਸਕੂਲ ਦੇ ਵਿੱਚ ਬੜੀ ਚੰਗੀ ਇਹਨਾਂ ਨੇ ਬਿਲਡਿੰਗ ਬੜੀ ਅੱਛੀ ਰੈਨੋਵੇਟ ਕਰਾ ਲਈ। ਸਕੂਲ ਦੇ ਕਲਾਸ ਕਲਾਸਰੂਮਸ ਅਸੀਂ ਦੇਖੇ ਤੇ ਬੜੀ ਖੁਸ਼ੀ ਹੋਈ। ਬਹੁਤ ਅੱਛੇ ਕਲਾਸਰੂਮਸ ਮੇਨਟੇਨ ਕੀਤੇ ਹੋਏ ਆ। ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਸਾਰਾ ਸਟਾਫ ਬੜਾ ਅੱਛਾ ਕੰਮ ਕਰ ਰਿਹਾ ਹੈ ਤੇ ਸਾਨੂੰ ਬੜੀ ਖੁਸ਼ੀ ਮਿਲਦੀ ਹੈ ਕਿ ਜਦੋਂ ਅਸੀਂ ਇਸ ਤਰੀਕੇ ਦੇ ਨਾਲ ਕਿਸੇ ਸਕੂਲ ਦੇ ਵਿੱਚ ਜਾਂਦੇ ਆ ਤੇ ਉੱਥੇ ਟੀਚਰਸ ਇੰਨੀ ਜ਼ਿਆਦਾ ਜਿਹੜੇ ਇਹਨਾਂ ਨੂੰ ਟੀਚਰਸ ਨੂੰ ਕਿਉਂਕਿ ਇੱਕ ਗੁਰੂ ਦਾ ਦਰਜਾ ਦਿੱਤਾ ਗਿਆ, ਪੇਰੈਂਟਸ ਤੋਂ ਬਾਅਦ ਟੀਚਰ ਆਉਂਦੇ ਨੇ, ਤੇ ਜਦੋਂ ਇੰਨੀ ਮਿਹਨਤ ਕਰਦੇ ਨੇ ਤਾਂ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ।
ਤੇ ਬਾਕੀ ਹੈੱਡ ਮੈਡਮ ਦੇ ਨਾਲ ਤੇ ਹੋਰ ਸਟਾਫ ਨਾਲ ਸਾਡੇ ਕਲੱਬ ਦੀ ਡਿਸਕਸ਼ਨ ਹੋਈ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡਾ ਕਲੱਬ, ਕਿਉਂਕਿ ਅਸੀਂ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਬੜੇ ਸਾਨੂੰ ਖੁਸ਼ੀ ਮਿਲਦੀ ਹੈ, ਸਾਡੇ ਕਲੱਬ ਵੱਲੋਂ ਜੋ ਵੀ ਅੱਗੇ ਇਹਨਾਂ ਦੀ ਰਿਕੁਆਇਰਮੈਂਟ ਸਾਨੂੰ ਅੱਗੇ ਆਏਗੀ, ਅਸੀਂ ਉਹ ਇਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ, ਜਿੰਨੀ ਸਾਡੇ ਕਲੱਬ ਦੀ ਸਮਰੱਥਾ ਹੋਊਗੀ, ਅਸੀਂ ਜ਼ਰੂਰ ਉਹਨੂੰ ਪੂਰੀ ਕਰਾਂਗੇ। ਤੇ ਬੱਚਿਆਂ ਨੂੰ ਲੈ ਕੇ ਬੱਚਿਆਂ ਦਾ ਜਿਹੜਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈ ਜਾਂ ਸਮੇਂ-ਸਮੇਂ ਦੇ ਉੱਤੇ ਬੱਚਿਆਂ ਨੂੰ ਕੋਈ ਸਟੇਸ਼ਨਰੀ ਦੀ ਰਿਕੁਆਇਰਮੈਂਟ ਰਹਿੰਦੀ ਹੈ, ਬੈਗਸ ਦੀ ਰਿਕੁਆਇਰਮੈਂਟ ਰਹਿੰਦੀ ਹੈ, ਉਹ ਵੀ ਸਾਡੇ ਕਲੱਬ ਵੱਲੋਂ ਜਿਹੜੀ ਹੈ ਉਹ ਜ਼ਰੂਰ ਪੂਰੀ ਕੀਤੀ ਜਾਊਗੀ।